ਦਮ ਗੰਗਾ ਊਸਲ ਚਲਦੀ ਤਰੰਗ, ਸਭ ਜੁਗ ਜਾਮੇ ਦਾਰ ਤੇਰਾ ਹੈ, ਤਾਰ ਚ ਜਾਏ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਜਇਆ ਹੈ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀਆਂ।
ਜੋ ਅੱਜ ਰਾਸ਼ਟਰਗਾਨ ਜਨਰਲ ਸ਼ਾਹ ਆਪਣੀ ਸਟੇਜ ਤੇ ਗਾਇਆ, ਉਹ ਐਕਚੁਅਲੀ ਮੈਂ ਬਿਲਕੁਲ ਠੀਕ ਆਇਆ, ਪਰ ਮੇਰੀ ਸਿਹਤ ਠੀਕ ਨਹੀਂ ਸੀ।
ਜਨ ਗਣ ਮਨ ਮਜੀਦਾਇਕ ਜਇਆ ਹੈ, ਭਾਰਤੀ ਭਾਗ ਵਿਧਾਤਾ। ਗੁਜਰਾਤ ਰਾਤ ਦਮ ਗੰਗਾ ਊਸਲ ਚਲਦੀ ਤਰੰਗ, ਸਭ ਜੁਗ ਜਾਮੇ ਦਾਰ ਤੇਰਾ ਹੈ, ਤਾਰ ਚ ਜਾਏ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਜਇਆ ਹੈ।
ਯਕਦਮ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਚੱਕਰ ਆ ਨਹੀਂ ਆਉਂਦਾ, ਉਹ ਚੱਕਰ ਜਿਹਾ ਆ ਗਿਆ। ਆਪਣੇ ਮੈਂ ਠੀਕ ਆ ਰਿਹਾ ਸੀ, ਪਰ ਅਚਾਨਕ ਮੇਰੀ ਜ਼ਬਾਨ ਜਿਹੜੀ ਉਹ ਲੜਖੜਾ ਗਈ। ਇਸ ਕਰਕੇ ਮੇਰਾ ਰਾਸ਼ਟਰਵਾਦ ਤੇ ਰਾਸ਼ਟਰਪਤੀ ਮੇਰੇ ਮਨ 'ਚ ਪੂਰੀ ਭਾਵਨਾ ਤੇ ਮਾਨ ਸਨਮਾਨ। ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ, ਉਹਨਾਂ ਦੀ ਆਪਣੀ ਗਲਤ ਸੋਚ ਆ।
ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀਆਂ। ਜਨ ਗਣ ਮਨ ਮਜੀਦਾਇਕ ਜਇਆ ਹੈ, ਭਾਰਤੀ ਭਾਗ ਵਿਧਾਤਾ।
ਉਹਨਾਂ ਤੇ ਆਪ ਰਾਸ਼ਟਰਗਾਨ ਨਹੀਂ ਆਉਂਦਾ। ਮੇਰੇ ਕੋਲ ਅੱਜ ਰਾਸ਼ਟਰਗਾਨ ਗਾਣਾ ਸੁਣ ਲਓ ਤੇ ਮੈਨੂੰ ਰਾਸ਼ਟਰਗਾਨ ਸਾਰਾ ਆਉਂਦਾ। ਅਚਾਨਕ ਮੇਰੀ ਸਿਹਤ ਲੜਖੜਾਉਣ ਨਾਲ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ।
ਗੁਜਰਾਤ ਰਾਤ ਦਮ ਗੰਗਾ ਊਸਲ ਚਲਦੀ ਤਰੰਗ, ਸਭ ਜੁਗ ਜਾਮੇ ਦਾਰ ਤੇਰਾ ਹੈ, ਤਾਰ ਚ ਜਾਏ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਜਇਆ ਹੈ।
ਉੱਦਾਂ ਮੈਂ ਰਾਸ਼ਟਰਵਾਦ ਦਾ ਪੂਰਾ ਜਿਹੜਾ ਉਹ ਮਾਨ ਸਨਮਾਨ ਕਰਨਾ, ਰਾਸ਼ਟਰਗਾਨ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ। ਮੈਂ ਕਈ ਸਟੇਜਾਂ 'ਤੇ ਗਾਇਆ, ਇਹ ਨਹੀਂ ਕਿ ਇੱਥੇ ਇੱਥੇ ਪਹਿਲੀ ਸਟੇਜ 'ਤੇ ਕੀਤਾ, ਕਈ ਆਪਣੇ ਲੋਕਲ ਲੈਵਲ ਤੇ ਨਹੀਂ, ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਉਹ ਸਮਾਜ ਪ੍ਰਤੀ ਨਿਭਾ ਰਿਹਾ। ਇਹ ਜਿਹੜੀ ਇਸ਼ੂ ਬਣਾ ਰਹੇ ਆ, ਇਹ ਗਲਤ ਸੋਚ ਰੱਖ ਬਣਾ ਰਹੇ ਆ।
ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀਆਂ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਜਇਆ ਹੈ।
ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ, ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੇ ਆ ਸਮਰਪਿਤ ਹੁੰਦਾ ਹੈ, ਉਹਨਾਂ ਕੋਲ ਮਾਫੀ ਮੰਗਦਾ।
ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀਆਂ।